ਸਾਡੇ ਨੌਜਵਾਨ ਜਿਹੜੇ ਆ ਨਾ, ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਬੈਠ ਗਈ, ਕਹਿੰਦੇ ਵੀ ਸ਼ੂਗਰ ਛੱਡ ਦਿਓ, ਚਾਹ ਛੱਡ ਦਿਓ ਤੇ ਅਸੀਂ ਪਤਲੇ ਹੋ ਜਾਂਗੇ। ਦੋਨੇ ਚੀਜ਼ਾਂ ਛੱਡਣ ਨਾਲ ਬੰਦਾ ਪਤਲਾ ਹੋ ਜਾਂਦਾ?
ਹਾਂਜੀ, ਬਹੁਤ ਫਰਕ ਪੈਂਦਾ ਹੈ। ਸ਼ੂਗਰ ਤੁਸੀਂ ਛੋੜੋਗੇ, sugar is slow poison. ਮੈਂ ਹਮੇਸ਼ਾ ਕਹਿੰਦੀ ਹਾਂ, ਸ਼ੂਗਰ ਦਾ ਕੋਈ ਫਾਇਦਾ ਨਹੀਂ ਹੈ, ਕਿਸੇ ਨੂੰ ਵੀ ਨਹੀਂ ਲੈਣੀ ਚਾਹੀਦੀ। ਕੋਸ਼ਿਸ਼ ਕਰੋ ਕਿ ਤੁਸੀਂ ਅਗਰ ਫਰੈਸ਼ ਫਰੂਟਸ ਖਾ ਰਹੇ ਹੋ, ਉਹਨਾਂ ਦੇ ਵਿੱਚ ਵਿੱਚ ਸ਼ੂਗਰ ਕੰਟੈਂਟ ਬਹੁਤ ਜ਼ਿਆਦਾ ਹੈ। ਅੱਜ ਕੱਲ੍ਹ ਅਸੀਂ ਮੌਸਮ ਦੀ ਗੱਲ ਕਰੀਏ, ਵਾਟਰਮੈਲਨ ਹੈ, ਮਸਕ ਮੈਲਨ ਹੈ, ਮੈਂਗੋ ਹੈ, ਤੁਸੀਂ ਸਾਰੇ ਫਰੈਸ਼ ਫਰੂਟਸ ਖਾਓ। ਉਸ ਤੋਂ ਬਾਅਦ ਤੁਹਾਨੂੰ ਸ਼ੂਗਰ ਦੀ ਕ੍ਰੇਵਿੰਗ ਨਹੀਂ ਹੋਏਗੀ। ਅਗਰ ਤੁਸੀਂ ਹਰੀ ਸਬਜ਼ੀਆਂ ਖਾ ਰਹੇ ਹੋ, ਫਲ ਫਰੂਟ ਖਾ ਰਹੇ ਹੋ, ਸਾਰਿਆਂ ਦੇ ਵਿੱਚ ਸ਼ੂਗਰ ਹੈ। ਅਗਰ ਤੁਸੀਂ ਕਾਰਬਸ ਖਾ ਰਹੇ ਹੋ, ਰੋਟੀ ਖਾ ਰਹੇ ਹੋ, ਉਹਦੇ 'ਚ ਵੀ ਸ਼ੂਗਰ ਹੈ। ਤੇ ਕੋਸ਼ਿਸ਼ ਕਰੋ ਕਿ ਤੁਸੀਂ ਨੈਚੁਰਲ ਸਵੀਟਨਰਸ ਦੀ ਤਰਫ, ਜਿਹੜੇ ਨੇਚਰ ਨੇ ਸਾਨੂੰ ਦਿੱਤੇ ਹੈ, ਉਹਦੇ ਵੱਲ ਜਾਓ, ਨਾ ਕਿ ਪ੍ਰੋਸੈਸਡ ਫੂਡਸ ਵੱਲ, ਜਿਹੜੇ ਫੈਕਟਰੀਜ਼ 'ਚ ਸ਼ੂਗਰ ਮੈਨੂਫੈਕਚਰ ਹੋ ਰਹੀ ਹੈ। ਉਹਦਾ ਕੋਈ ਫਾਇਦਾ ਨਹੀਂ ਹੈ। ਅਗਰ ਤੁਸੀਂ ਸ਼ੂਗਰ ਛੋੜ ਰਹੇ ਹੋ, ਬਹੁਤ ਅੱਛੀ ਗੱਲ ਹੈ, ਉਹਦੇ ਨਾਲ ਫਰਾਈਡ ਫੂਡਸ ਵੀ ਛੋੜੋ, ਉਹਦੇ ਨਾਲ ਤੁਸੀਂ ਹੈਲਦੀ ਫੂਡਸ ਖਾਣੇ ਸ਼ੁਰੂ ਕਰੋ। ਅਗਰ ਕੋਈ ਚੀਜ਼ ਛੋੜ ਰਹੇ ਹੋ ਤੇ ਉਹਦਾ ਸਬਸਟੀਟਿਊਟ, ਹੈਲਦੀ ਸਬਸਟੀਟਿਊਟ ਲਓ।
ਹੂੰ ਪਰ ਕੁਝ ਲੋਕ ਤਾਂ ਇਹ ਕਹਿੰਦੇ ਕਹਿੰਦੇ ਅਸੀਂ ਚਾਹ ਨਹੀਂ ਛੱਡ ਸਕਦੇ, ਕਿਉਂਕਿ ਚਾਹ ਜੇ ਅਸੀਂ ਛੱਡ ਦਿੰਦੇ ਹਾਂ ਜਾਂ ਇੱਕ ਟਾਈਮ ਦੀ ਚਾਹ ਨਾ ਪੀਏ ਮਾਰਨਿੰਗ, ਸਾਡਾ ਸਿਰ ਦੁਖਣ ਲੱਗ ਜਾਂਦਾ, ਸਾਡਾ ਸਿਰ ਭਾਰੀ ਭਾਰੀ ਰਹਿੰਦਾ, ਸਰੀਰ ਐਂ ਟੁੱਟਿਆ ਟੁੱਟਿਆ ਰਹਿੰਦਾ। ਤੇ ਫਿਰ ਹੁਣ ਉਹਦਾ ਕੀ ਇਲਾਜ ਹੈ?
ਚਾਹ ਬੁਰੀ ਨਹੀਂ ਹੈ। ਚਾਹ ਦੇ ਵਿੱਚ ਜਿਹੜੀ ਅਸੀਂ ਚੀਨੀ ਪਾ ਰਹੇ ਹੋ, ਉਹ ਗਲਤ ਹੈ।
ਫਿਰ ਉਹਦਾ
ਅਗਰ ਤੁਸੀਂ ਬਿਨਾਂ ਚੀਨੀ ਦੇ ਲੈ ਸਕਦੇ ਹੋ, ਅਗਰ ਤੁਸੀਂ, ਮੈਂ ਕਹਿੰਦੀ ਹਾਂ, ਅਗਰ ਤੁਸੀਂ ਇੱਕ ਚਮਚ ਚੀਨੀ ਪਾ ਰਹੇ ਹੋ ਤੇ ਅੱਧਾ ਚਮਚ ਚੀਨੀ ਕਰ ਦਿਓ, ਚੀਨੀ ਦੀ ਕੁਆਂਟੀਟੀ ਘਟਾ ਦਿਓ। ਅਗਰ ਅੱਧੀ ਚੀ ਅੱਧਾ ਚਮਚ ਚੀਨੀ ਦਾ ਲੈ ਰਹੇ ਹੋ ਤੇ ਉਹਦੇ ਇੱਕ ਚੌਥਾਈ ਕਰ ਦਿਓ। ਕੋਸ਼ਿਸ਼ ਕਰੋ ਹੌਲੀ ਹੌਲੀ ਚੀਨੀ ਦੀ ਕੁਆਂਟੀਟੀ ਆਪਣੀ ਲਾਈਫ ਚੋਂ ਘਟਾਓ। ਚਾਹ ਨੁਕਸਾਨਦੇਹ ਨਹੀਂ ਹੈ। ਚਾਹ ਦੇ ਅੰਦਰ ਜਿਹੜੇ ਅਸੀਂ ਇਨਗਰੀਡੀਐਂਟਸ ਪਾ ਰਹੇ ਹਾਂ, ਉਹਨਾਂ ਨੂੰ ਚੈੱਕ ਕਰੋ ਤੇ ਜਿਹੜੀ ਚਾਹ ਦੇ ਨਾਲ ਅਸੀਂ ਬਿਸਕਿਟ ਖਾ ਰਹੇ ਹਾਂ, ਨਮਕੀਨ ਖਾ ਰਹੇ ਹਾਂ, ਉਹਨਾਂ ਨੂੰ ਅਵੋਇਡ ਕਰੋ।
ਜੀ।
ਅਗਰ ਤੁਸੀਂ ਉਹ ਛੋੜ ਦੋਗੇ, ਅਗਰ ਤੁਸੀਂ ਸਿੰਪਲ ਚਾਹ ਵਿਦਆਊਟ ਸ਼ੂਗਰ ਲੈ ਲੋਗੇ ਤੇ it's okay.
ਹਮ, ਕੁਝ ਘਰਾਂ ਦੇ ਵਿੱਚ ਨਾ ਚੀਨੀ ਨਹੀਂ ਪਾਉਂਦੇ ਚਾਹ ਦੇ ਵਿੱਚ, ਉਹ ਕਹਿੰਦੇ ਅਸੀਂ ਗੁੜ ਪਾ ਲੈਂਦੇ ਹਾਂ ਜਾਂ ਸ਼ੱਕਰ ਪਾ ਲੈਂਦੇ ਹਾਂ, ਵੀ ਇਹਦਾ ਸਾਈਡ ਇਫੈਕਟ ਘੱਟ ਹੁੰਦਾ। ਸੱਚ ਹੈ?
ਨਹੀਂ, ਬਿਲਕੁਲ ਨਹੀਂ। ਉਹ ਸ਼ੂਗਰ ਦੀ ਜਗ੍ਹਾ ਅਗਰ ਤੁਸੀਂ ਸ਼ੱਕਰ ਵੀ ਪਾ ਲਈ, ਗੁੜ ਵੀ ਪਾ ਲਿਆ, ਉਹਦਾ ਵੀ ਓਨਾ ਹੀ ਨੁਕਸਾਨ ਹੈ, ਉਹਦਾ ਵੀ ਕੋਈ ਫਾਇਦਾ ਨਹੀਂ ਹੈ। ਤੇ ਉਹਦੇ 'ਚ ਅਗਰ ਅਸੀਂ ਗੁੜ ਦੀ ਗੱਲ ਕਰੀਏ, ਆਇਰਨ ਰਿਚ ਹੈ, ਪਰ ਉਹਦੇ ਸ਼ੂ- ਅੰਦਰ ਸ਼ੂਗਰ ਕੰਟੈਂਟ ਤੇ ਹੈ ਹੀ ਹੈ ਤੇ ਉਹਦਾ ਕੋਈ ਫਾਇਦਾ ਨਹੀਂ ਹੈ। ਅਗਰ ਤੁਸੀਂ ਚਾਹ ਪੀਣੀ ਹੈ ਤੇ ਕੋਸ਼ਿਸ਼ ਕਰੋ ਫਿੱਕੀ ਚਾਹ ਪੀਓ ਤੇ ਤੁਹਾਨੂੰ ਜ਼ਿਆਦਾ ਫਾਇਦਾ ਹੈ। ਅਦਰਵਾਈਜ਼ ਚਾਹ ਦੀ ਜਗ੍ਹਾ ਤੁਸੀਂ ਗਰਮ ਪਾਣੀ ਵੀ ਪੀ ਸਕਦੇ ਹੋ ਜਾਂ ਗ੍ਰੀਨ ਟੀ ਵੀ ਲੈ ਸਕਦੇ ਹੋ। ਅੱਜ ਕੱਲ੍ਹ ਬਹੁਤ ਸਬਸਟੀਟਿਊਟਸ ਆ ਗਏ ਆ ਮਾਰਕੀਟ ਦੇ ਵਿੱਚ। ਤੁਸੀਂ, ਮੈਂ ਕਹਿੰਦੀ ਹਾਂ, ਡੀਟੌਕਸ ਵਾਟਰਸ ਲੈ ਲਓ। ਮੈਨੂੰ ਜਦੋਂ ਚਾਹ ਦੀ ਤਲਬ ਹੁੰਦੀ ਹੈ ਕਈ ਵਾਰੀ, ਨਹੀਂ, ਅਗਰ ਮੈਂ ਬਾਹਰ ਗਈ ਹਾਂ, ਦਿਨ 'ਚ ਦੋ ਤਿੰਨ ਮੇਰੇ ਸ਼ੂਟਸ ਹੈ, ਕੰਮ ਜ਼ਿਆਦਾ ਹੈ, ਤੁਸੀਂ ਚਾਹ ਪੀ ਲਈ ਇੱਕ ਅੱਧੀ ਜਗ੍ਹਾ, ਤੁਹਾਨੂੰ ਲੱਗਿਆ ਕਿ ਹੁਣ ਸ਼ਾਮੀ ਮੈਂ ਚਾਹ ਨਹੀਂ ਪੀਣੀ, ਤੇ ਤੁਸੀਂ ਉਹਦੀ ਜਗ੍ਹਾ ਅਗਰ ਡੀਟੌਕਸ ਵਾਟਰ ਲੈ ਲਓ, ਗਰਮ ਪਾਣੀ ਦੇ ਵਿੱਚ ਥੋੜਾ ਜਿਹਾ ਅ, ਅਦਰਕ ਔਰ ਦਾਲਚੀਨੀ ਪਾ ਕੇ ਵੀ ਲੈ ਲੋਗੇ, ਤੁਸੀਂ ਦੇਖੋਗੇ ਤੁਹਾਡੀ ਕ੍ਰੇਵਿੰਗ ਖਤਮ ਹੋ ਜਾਏਗੀ। ਅਗਰ ਤੁਸੀਂ ਸੌਂਫ ਵਾਲਾ ਪਾਣੀ ਉਬਾਲ ਕੇ ਪੀ ਲੋਗੇ, ਤੁਹਾਡੀ ਚਾਹ ਦੀ ਕ੍ਰੇਵਿੰਗ ਖਤਮ ਹੋ ਜਾਏਗੀ। ਤੋ ਤੁਹਾਨੂੰ ਹੈਲਦੀ ਸਬਸਟੀਟਿਊਟਸ ਵੱਲ ਜਾਣਾ ਚਾਹੀਦਾ ਹੈ। ਤੁਹਾਨੂੰ ਗਰਮ ਪਾਣੀ ਦੀ ਉਸ ਟਾਈਮ ਤਲਬ ਹੋ ਰਹੀ ਹੈ, ਨਾ ਕਿ ਚਾਹ ਦੀ।
ਸਾਡੇ ਨੌਜਵਾਨ ਜਿਹੜੇ ਆ ਨਾ, ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਬੈਠ ਗਈ, ਕਹਿੰਦੇ ਵੀ ਸ਼ੂਗਰ ਛੱਡ ਦਿਓ, ਚਾਹ ਛੱਡ ਦਿਓ ਤੇ ਅਸੀਂ ਪਤਲੇ ਹੋ ਜਾਂਗੇ। ਦੋਨੇ ਚੀਜ਼ਾਂ ਛੱਡਣ ਨਾਲ ਬੰਦਾ ਪਤਲਾ ਹੋ ਜਾਂਦਾ?
ਹਾਂਜੀ, ਬਹੁਤ ਫਰਕ ਪੈਂਦਾ ਹੈ। ਸ਼ੂਗਰ ਤੁਸੀਂ ਛੋੜੋਗੇ, sugar is slow poison. ਮੈਂ ਹਮੇਸ਼ਾ ਕਹਿੰਦੀ ਹਾਂ, ਸ਼ੂਗਰ ਦਾ ਕੋਈ ਫਾਇਦਾ ਨਹੀਂ ਹੈ, ਕਿਸੇ ਨੂੰ ਵੀ ਨਹੀਂ ਲੈਣੀ ਚਾਹੀਦੀ। ਕੋਸ਼ਿਸ਼ ਕਰੋ ਕਿ ਤੁਸੀਂ ਅਗਰ ਫਰੈਸ਼ ਫਰੂਟਸ ਖਾ ਰਹੇ ਹੋ, ਉਹਨਾਂ ਦੇ ਵਿੱਚ- ਵਿੱਚ ਸ਼ੂਗਰ ਕੰਟੈਂਟ ਬਹੁਤ ਜ਼ਿਆਦਾ ਹੈ। ਅੱਜ ਕੱਲ੍ਹ ਅਸੀਂ ਮੌਸਮ ਦੀ ਗੱਲ ਕਰੀਏ, ਵਾਟਰਮੈਲਨ ਹੈ, ਮਸਕ ਮੈਲਨ ਹੈ, ਮੈਂਗੋ ਹੈ, ਤੁਸੀਂ ਸਾਰੇ ਫਰੈਸ਼ ਫਰੂਟਸ ਖਾਓ, ਉਸ ਤੋਂ ਬਾਅਦ ਤੁਹਾਨੂੰ ਸ਼ੂਗਰ ਦੀ ਕ੍ਰੇਵਿੰਗ ਨਹੀਂ ਹੋਏਗੀ। ਅਗਰ ਤੁਸੀਂ ਹਰੀ ਸਬਜ਼ੀਆਂ ਖਾ ਰਹੇ ਹੋ, ਫਲ ਫਰੂਟ ਖਾ ਰਹੇ ਹੋ, ਸਾਰਿਆਂ ਦੇ ਵਿੱਚ ਸ਼ੂਗਰ ਹੈ। ਅਗਰ ਤੁਸੀਂ ਕਾਰਬਸ ਖਾ ਰਹੇ ਹੋ, ਰੋਟੀ ਖਾ ਰਹੇ ਹੋ, ਉਹਦੇ 'ਚ ਵੀ ਸ਼ੂਗਰ ਹੈ। ਤੇ ਕੋਸ਼ਿਸ਼ ਕਰੋ ਕਿ ਤੁਸੀਂ ਨੈਚੁਰਲ ਸਵੀਟਨਰਸ ਦੀ ਤਰਫ, ਜਿਹੜੇ ਨੇਚਰ ਨੇ ਸਾਨੂੰ ਦਿੱਤੇ ਹੈ, ਉਹਦੇ ਵੱਲ ਜਾਓ, ਨਾ ਕਿ ਪ੍ਰੋਸੈਸਡ ਫੂਡਸ ਵੱਲ, ਜਿਹੜੇ ਫੈਕਟਰੀਜ਼ 'ਚ ਸ਼ੂਗਰ ਮੈਨੂਫੈਕਚਰ ਹੋ ਰਹੀ ਹੈ। ਉਹਦਾ ਕੋਈ ਫਾਇਦਾ ਨਹੀਂ ਹੈ। ਅਗਰ ਤੁਸੀਂ ਸ਼ੂਗਰ ਛੋੜ ਰਹੇ ਹੋ, ਬਹੁਤ ਅੱਛੀ ਗੱਲ ਹੈ, ਉਹਦੇ ਨਾਲ ਫਰਾਈਡ ਫੂਡਸ ਵੀ ਛੋੜੋ, ਉਹਦੇ ਨਾਲ ਤੁਸੀਂ ਹੈਲਦੀ ਫੂਡਸ ਖਾਣੇ ਸ਼ੁਰੂ ਕਰੋ। ਅਗਰ ਕੋਈ ਚੀਜ਼ ਛੋੜ ਰਹੇ ਹੋ ਤੇ ਉਹਦਾ ਸਬਸਟੀਟਿਊਟ, ਹੈਲਦੀ ਸਬਸਟੀਟਿਊਟ ਲਓ।
ਹਮ, ਪਰ ਕੁਝ ਲੋਕ ਤਾਂ ਇਹ ਕਹਿੰਦੇ ਕਹਿੰਦੇ ਅਸੀਂ ਚਾਹ ਨਹੀਂ ਛੱਡ ਸਕਦੇ, ਕਿਉਂਕਿ ਚਾਹ ਜੇ ਅਸੀਂ ਛੱਡ ਦਿੰਨੇ ਆ ਜਾਂ ਇੱਕ ਟਾਈਮ ਦੀ ਚਾਹ ਨਾ ਪੀਏ ਮਾਰਨਿੰਗ, ਸਾਡਾ ਸਿਰ ਦੁਖਣ ਲੱਗ ਜਾਂਦਾ, ਸਾਡਾ ਸਿਰ ਭਾਰੀ ਭਾਰੀ ਰਹਿੰਦਾ, ਸਰੀਰ ਐ ਟੁੱਟਿਆ ਟੁੱਟਿਆ ਰਹਿੰਦਾ, ਤੇ ਫਿਰ ਹੁਣ ਉਹਦਾ ਕੀ ਇਲਾਜ ਹੈ?
ਚਾਹ ਬੁਰੀ ਨਹੀਂ ਹੈ। ਚਾਹ ਦੇ ਵਿੱਚ ਜਿਹੜੀ ਅਸੀਂ ਚੀਨੀ ਪਾ ਰਹੇ ਹੋ, ਉਹ ਗਲਤ ਹੈ।
ਫਿਰ ਉਹਦਾ
ਅਗਰ ਤੁਸੀਂ ਬਿਨਾਂ ਚੀਨੀ ਦੇ ਲੈ ਸਕਦੇ ਹੋ, ਅਗਰ ਤੁਸੀਂ, ਮੈਂ ਕਹਿੰਦੀ ਹਾਂ, ਅਗਰ ਤੁਸੀਂ ਇੱਕ ਚਮਚ ਚੀਨੀ ਪਾ ਰਹੇ ਹੋ ਤੇ ਅੱਧਾ ਚਮਚ ਚੀਨੀ ਕਰ ਦਿਓ, ਚੀਨੀ ਦੀ ਕੁਆਂਟੀਟੀ ਘਟਾ ਦਿਓ। ਅਗਰ ਅੱਧੀ ਚੀ ਅੱਧਾ ਚਮਚ ਚੀਨੀ ਦਾ ਲੈ ਰਹੇ ਹੋ ਤੇ ਉਹਦੇ ਇੱਕ ਚੌਥਾਈ ਕਰ ਦਿਓ। ਕੋਸ਼ਿਸ਼ ਕਰੋ ਹੌਲੀ ਹੌਲੀ ਚੀਨੀ ਦੀ ਕੁਆਂਟੀਟੀ ਆਪਣੀ ਲਾਈਫ ਚੋਂ ਘਟਾਓ। ਚਾਹ ਨੁਕਸਾਨਦੇਹ ਨਹੀਂ ਹੈ। ਚਾਹ ਦੇ ਅੰਦਰ ਜਿਹੜੇ ਅਸੀਂ ਇੰਗਰੀਡੀਐਂਟਸ ਪਾ ਰਹੇ ਹਾਂ, ਉਹਨਾਂ ਨੂੰ ਚੈੱਕ ਕਰੋ ਤੇ ਜਿਹੜੀ ਚਾਹ ਦੇ ਨਾਲ ਅਸੀਂ ਬਿਸਕਿਟ ਖਾ ਰਹੇ ਆ, ਨਮਕੀਨ ਖਾ ਰਹੇ ਆ, ਉਹਨਾਂ ਨੂੰ ਅਵੋਇਡ ਕਰੋ।
ਜੀ।
ਅਗਰ ਤੁਸੀਂ ਉਹ ਛੋੜ ਦੋਗੇ, ਅਗਰ ਤੁਸੀਂ ਸਿੰਪਲ ਚਾਹ ਵਿਦਆਊਟ ਸ਼ੂਗਰ ਲੈ ਲੋਗੇ ਤੇ it's okay.
ਹਮ, ਕੁਝ ਘਰਾਂ ਦੇ ਵਿੱਚ ਨਾ ਚੀਨੀ ਨਹੀਂ ਪਾਉਂਦੇ ਚਾਹ ਦੇ ਵਿੱਚ, ਉਹ ਕਹਿੰਦੇ ਅਸੀਂ ਗੁੜ ਪਾ ਲੈਂਦੇ ਹਾਂ ਜਾਂ ਸ਼ੱਕਰ ਪਾ ਲੈਂਦੇ ਹਾਂ, ਵੀ ਇਹਦਾ ਸਾਈਡ ਇਫੈਕਟ ਘੱਟ ਹੁੰਦਾ, ਸੱਚ ਹੈ?
ਨਹੀਂ, ਬਿਲਕੁਲ ਨਹੀਂ। ਉਹ ਸ਼ੂਗਰ ਦੀ ਜਗ੍ਹਾ ਅਗਰ ਤੁਸੀਂ ਸ਼ੱਕਰ ਵੀ ਪਾ ਲਈ, ਗੁੜ ਵੀ ਪਾ ਲਿਆ, ਉਹਦਾ ਵੀ ਓਨਾ ਹੀ ਨੁਕਸਾਨ ਹੈ, ਉਹਦਾ ਵੀ ਕੋਈ ਫਾਇਦਾ ਨਹੀਂ ਹੈ। ਤੇ ਉਹਦੇ ਚ ਅਗਰ ਅਸੀਂ ਗੁੜ ਦੀ ਗੱਲ ਕਰੀਏ, ਆਇਰਨ ਰਿਚ ਹੈ, ਪਰ ਉਹਦੇ 'ਚ ਸ਼ੂ- ਅੰਦਰ ਸ਼ੂਗਰ ਕੰਟੈਂਟ ਤੇ ਹੈ ਹੀ ਹੈ ਤੇ ਉਹਦਾ ਕੋਈ ਫਾਇਦਾ ਨਹੀਂ ਹੈ। ਅਗਰ ਤੁਸੀਂ ਚਾਹ ਪੀਣੀ ਹੈ ਤੇ ਕੋਸ਼ਿਸ਼ ਕਰੋ ਫਿੱਕੀ ਚਾਹ ਪੀਓ ਤੇ ਤੁਹਾਨੂੰ ਜ਼ਿਆਦਾ ਫਾਇਦਾ ਹੈ। ਅਦਰਵਾਈਜ਼ ਚਾਹ ਦੀ ਜਗ੍ਹਾ ਤੁਸੀਂ ਗਰਮ ਪਾਣੀ ਵੀ ਪੀ ਸਕਦੇ ਹੋ ਜਾਂ ਗ੍ਰੀਨ ਟੀ ਵੀ ਲੈ ਸਕਦੇ ਹੋ। ਅੱਜ ਕੱਲ੍ਹ ਬਹੁਤ ਸਬਸਟੀਟਿਊਟਸ ਆ ਗਏ ਆ ਮਾਰਕੀਟ ਦੇ ਵਿੱਚ। ਤੁਸੀਂ, ਮੈਂ ਕਹਿੰਦੀ ਹਾਂ, ਡੀਟੌਕਸ ਵਾਟਰਸ ਲੈ ਲਓ। ਮੈਨੂੰ ਜਦੋਂ ਚਾਹ ਦੀ ਤਲਬ ਹੁੰਦੀ ਹੈ ਕਈ ਵਾਰੀ, ਨਹੀਂ, ਅਗਰ ਮੈਂ ਬਾਹਰ ਗਈ ਹਾਂ, ਦਿਨ 'ਚ ਦੋ ਤਿੰਨ ਮੇਰੇ ਸ਼ੂਟਸ ਹੈ, ਕੰਮ ਜ਼ਿਆਦਾ ਹੈ, ਤੁਸੀਂ ਚਾਹ ਪੀ ਲਈ ਇੱਕ ਅੱਧੀ ਜਗ੍ਹਾ, ਤੁਹਾਨੂੰ ਲੱਗਿਆ ਕਿ ਹੁਣ ਸ਼ਾਮੀ ਮੈਂ ਚਾਹ ਨਹੀਂ ਪੀਣੀ, ਤੇ ਤੁਸੀਂ ਉਹਦੀ ਜਗ੍ਹਾ ਅਗਰ ਡੀਟੌਕਸ ਵਾਟਰ ਲੈ ਲਓ, ਗਰਮ ਪਾਣੀ ਦੇ ਵਿੱਚ ਥੋੜਾ ਜਿਹਾ ਅ, ਅਦਰਕ ਔਰ ਦਾਲਚੀਨੀ ਪਾ ਕੇ ਵੀ ਲੈ ਲੋਗੇ, ਤੁਸੀਂ ਦੇਖੋਗੇ ਤੁਹਾਡੀ ਕ੍ਰੇਵਿੰਗ ਖਤਮ ਹੋ ਜਾਏਗੀ। ਅਗਰ ਤੁਸੀਂ ਸੌਂਫ ਵਾਲਾ ਪਾਣੀ ਉਬਾਲ ਕੇ ਪੀ ਲੋਗੇ, ਤੁਹਾਡੀ ਚਾਹ ਦੀ ਕ੍ਰੇਵਿੰਗ ਖਤਮ ਹੋ ਜਾਏਗੀ। ਤੋ ਤੁਹਾਨੂੰ ਹੈਲਦੀ ਸਬਸਟੀਟਿਊਟਸ ਵੱਲ ਜਾਣਾ ਚਾਹੀਦਾ ਹੈ। ਤੁਹਾਨੂੰ ਗਰਮ ਪਾਣੀ ਦੀ ਉਸ ਟਾਈਮ ਤਲਬ ਹੋ ਰਹੀ ਹੈ, ਨਾ ਕਿ ਚਾਹ ਦੀ।